ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਪੰਜਵਾ। ਭਏ ਕਿਰਪਾਲ ਗੋਵਿੰਦ ਗੁਸਾਈ।
ਇਹਨੂੰ ਗੋਸਾਈ ਨਹੀਂ ਕਹਿਣਾ ਹੂੜੇ ਨਾਲ, ਇਹ ਔਂਕੜ ਨਾਲ ਉਚਾਰਨ ਕਰਨਾ ਹੈ ਛੇਤੀ। ਭਏ ਕਿਰਪਾਲ ਗੋਵਿੰਦ ਗੁਸਾਈ।
ਭਏ ਕਿਰਪਾਲ ਗੋਵਿੰਦ ਗੁਸਾਈ, ਮੇਘ ਵਰਸੈ ਸਭਨੀ ਥਾਈ।
ਇਸ ਨੂੰ ਮੇਘ ਉਚਾਰਨ ਕਰਨਾ ਘੱਗੇ ਦੇ ਨਾਲ, ਮੇਘ ਨਹੀਂ ਕਹਿ ਦੇਣਾ, ਮੇਘ ਕਵਾਂਗੇ ਤਾਂ ਗੱਗਾ ਲੱਗ ਜਾਏਗਾ, ਘੱਗਾ ਉਚਾਰਨ ਕਰਨਾ। ਮੇਘ ਵਰਸੈ ਸਭਨੀ ਥਾਈ।
ਮੇਘ ਵਰਸੈ ਸਭਨੀ ਥਾਈ। ਦੀਨ ਦਇਆਲ ਸਦਾ ਕਿਰਪਾਲਾ, ਠਾੜ ਪਾਈ ਕਰਤਾਰੇ ਜੀਉ। ਦੀਨ ਦਇਆਲ ਸਦਾ ਕਿਰਪਾਲਾ, ਠਾੜ ਪਾਈ ਕਰਤਾਰੇ ਜੀਉ।
ਹਾਂਜੀ।
ਆਪਣੇ ਜੀ ਜੰਤ ਪ੍ਰਤਪਾਰੇ, ਜਿਉ ਬਾਰਿਕ ਮਾਤਾ ਸੰਮਾਰੇ।
ਜਿਉ ਬਾਰਿਕ ਮਾਤਾ ਸੰਮਾਰੇ, ਸੰਮਾਰੇ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ, ਉੱਤੇ ਟਿੱਪੀ ਲੱਗੀ ਹੋਈ ਹੈ, ਇਸ ਨੂੰ ਸਮਾਰੇ ਨਹੀਂ ਕਹਿਣਾ, ਸੰਮਾਰੇ ਇਸ ਤਰ੍ਹਾਂ ਉਚਾਰਨ ਕਰਨਾ।
ਜਿਉ ਬਾਰਿਕ ਮਾਤਾ ਸੰਮਾਰੇ। ਦੁਖ ਭੰਜਨ ਸੁਖ ਸਾਗਰ ਸੁਆਮੀ, ਦੇਤ ਸਗਲ ਆਹਾਰੇ ਜੀਉ। ਜਲ ਥਲ ਪੂਰ ਰਹਿਆ ਮਿਹਰਬਾਨਾ।
ਜਲ ਥਲ ਪੂਰ ਰਹਿਆ ਮਿਹਰਬਾਨਾ।
ਜਲ ਥਲ ਪੂਰ ਰਹਿਆ ਮਿਹਰਬਾਨਾ, ਸਦ ਬਲਿਹਾਰ ਜਾਈਐ ਕੁਰਬਾਨਾ। ਰੈਣ ਦਿਨਸ ਤਿਸ ਸਦਾ ਧਿਆਈ, ਜੇ ਖਿਨ ਮਹਿ ਸਗਲ ਉਧਾਰੇ ਜੀਉ। ਰਾਖ ਲਿਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੋਗ ਸੰਤਾਪੇ। ਨਾਮ ਜਪਤ ਮਨ ਤਨ ਹਰੀਆਵਲ, ਪ੍ਰਭ ਨਾਨਕ ਨਦਰ ਨਿਹਾਰੇ ਜੀਉ।
ਪਿੱਛੇ ਪੰਕਤੀ ਆਈ ਹੈ, ਰਾਖ ਲੀਏ ਸਗਲੇ ਪ੍ਰਭ ਆਪੇ, ਸਗਲੇ ਤੇ ਯਮਕ ਲੱਗ ਜੇਗੀ, ਲੀਏ ਤੇ ਵਿਸਰਾਮ ਹੈ। ਰਾਖ ਲੀਏ ਸਗਲੇ ਪ੍ਰਭ ਆਪੇ। ਹਾਂਜੀ।
ਰਾਖ ਲਿਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੋਗ ਸੰਤਾਪੇ। ਨਾਮ ਜਪਤ ਮਨ ਤਨ ਹਰੀਆਵਲ, ਪ੍ਰਭ ਨਾਨਕ ਨਦਰ ਨਿਹਾਰੇ ਜੀਉ। ਮਾਝ ਮਹੱਲਾ ਪੰਜਵਾ। ਜਿਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿਥੈ ਨਾਮ ਨ ਜਪੀਐ ਮੇਰੇ ਗੋਇਦਾ, ਸੇਈ ਨਗਰ ਉਜਾੜੀ ਜੀਉ।
ਹਾਂਜੀ, ਇੱਥੇ ਗੋਇਦਾ ਹੀ ਉਚਾਰਨ ਕਰਨਾ ਹੈ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇਦਾ, ਸੇਈ ਨਗਰ ਉਜਾੜੀ ਜੀਉ।
ਹਰ ਰੁੱਖੀ ਰੋਟੀ ਖਾਏ ਸਮਾਲੇ।
ਹਰ, ਇੱਥੇ ਯਮਕ ਲੱਗ ਜੇਗੀ। ਰੁੱਖੀ ਰੋਟੀ ਖਾਏ, ਇੱਥੇ ਵਿਸਰਾਮ, ਸਮਾਲੇ।
ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਜ਼ਰ ਨਿਹਾਲੇ। ਖਾਏ ਖਾਏ ਕਰੇ ਬਦ ਫੈਲੀ, ਜਾਣ ਵਿਸੂ ਕੀ ਵਾੜੀ ਜੀਉ।
ਹਾਂਜੀ, ਵਿਸੂ ਕੀ, ਇਹ ਸੰਬੰਧਕ ਪਾਠ ਕਰਨਾ ਹੈ। ਜਾਣ ਵਿਸੂ ਕੀ ਵਾੜੀ ਜੀਉ।
ਸੰਤਾ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵਿਕਰਮ ਕਮਾਏ।
ਹਾਂ, ਇਹ ਪਦ ਨੂੰ ਵਿਕਰਮ ਹੀ ਉਚਾਰਨ ਕਰਨਾ ਹੈ, ਵਿਕਰਮ ਨਹੀਂ ਕਹਿ ਦੇਣਾ, ਵਾਵੇ ਤੋਂ ਚੱਕ ਕੇ ਉਚਾਰਨ ਕਰਨਾ ਹੈ। ਸਾਕਤ ਸੰਗ ਵਿਕਰਮ ਕਮਾਏ, ਲਾ ਵੀ ਨਹੀਂ ਲਾ ਦੇਣੀ, ਵੇਕਰਮ ਨਹੀਂ ਕਹਿਣਾ, ਵਿਕਰਮ ਕਮਾਏ।
ਦੁਲਭ ਦੇਹ ਖੋਈ ਅਗਿਆਨੀ।
ਹਾਂ, ਦੁਲੱਭ ਉਚਾਰਨ ਕਰਨਾ ਹੈ, ਇਹਨੂੰ ਦੁਲਭ ਨਹੀਂ ਕਹਿ ਦੇਣਾ। ਦੁਲੱਭ ਦੇਹ ਖੋਈ ਅਗਿਆਨੀ।
ਦੁਲਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਉ।
ਪਹਿਲਾਂ ਜ਼ਿਆਦਾ ਆਪਣੀ ਨੰਨੇ ਨਾਲ ਆਇਆ, ਇੱਥੇ ਪੱਪੇ ਔਂਕੜ ਵੀ ਹੈ। ਜੜ ਆਪਣੀ ਆਪ ਉਪਾੜੀ ਜੀਉ। ਕਿਤੇ ਆਉਂਦਾ ਆਪਣੀ, ਕਿਤੇ ਆਉਂਦਾ ਆਪਣੀ, ਕਿਤੇ ਪੱਪੇ ਔਂਕੜ ਹੁੰਦਾ ਉੱਥੇ ਆਪਣੀ, ਫਿਰ ਇੱਥੇ ਆ ਗਿਆ ਆਪਣੀ। ਯਾਨੀ ਇਹ ਚਾਰ ਉਚਾਰਨ ਜਿਹੜੇ ਹਨ ਧਿਆਨ ਨਾਲ ਉਚਾਰਨ ਕਰਨੇ ਹਨ, ਇਹ ਨਹੀਂ ਵੀ ਸਾਰੇ ਹੀ ਆਪਣੀ ਕਹਿਣਾ।
ਦੁਲਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਉ। ਤੇਰੀ ਸਰਣ ਮੇਰੇ ਦੀਨ ਦਇਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ।
ਇਹ ਵੀ ਥੋੜਾ ਜਿਹਾ ਧਿਆਨ ਨਾਲ ਉਚਾਰਨ ਕਰਨਾ ਹੈ। ਸੁਖ ਸਾਗਰ ਮੇਰੇ ਗੁਰ ਗੋਪਾਲਾ, ਇਹਨੂੰ ਗੁਰਗੋ ਨਹੀਂ ਕਹਿ ਦੇਣਾ, ਗੁਰਗੋਪਾਲਾ ਨਹੀਂ ਕਹਿਣਾ, ਥੋੜਾ ਜਿਹਾ ਨਖੇਰ ਕੇ ਪੜਨਾ ਹੈ, ਮੇਰੇ ਗੁਰ ਗੋਪਾਲਾ।
ਤੇਰੀ ਸਰਣ ਮੇਰੇ ਦੀਨ ਦਇਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਉ। ਮਾਝ ਮਹੱਲਾ ਪੰਜਵਾ। ਚਰਨ ਠਾਕੁਰ ਕੇ ਹਿਰਦੈ ਸਮਾਣੇ, ਕਲ ਕਲੇਸ਼ ਸਭ ਦੂਰ ਪੈ ਆਣੇ।
ਇਹਨੂੰ ਕੱਲ ਨਹੀਂ ਕਹਿ ਦੇਣਾ, ਕਾਲ ਪੋਲਾ ਹੀ ਉਚਾਰਨ ਕਰਨਾ। ਕਾਲ ਕਲੇਸ਼ ਸਭ ਦੂਰ ਪਇਆਣੇ।
ਕਾਲ ਕਲੇਸ਼ ਸਭ ਦੂਰ ਪੈ ਆਣੇ। ਸਾਂਤ ਸੂਖ ਸਹਿ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀਉ। ਲਾਗੀ ਪ੍ਰੀਤ ਨ ਟੂਟੈ ਮੂਲੇ, ਹਰ ਅੰਤਰ ਹਰ ਅੰਤਰ ਬਾਹਰ ਰਹਿਆ ਭਾਰ ਪੂਰੇ। ਸਿਮਰ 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 ਗੁਣ ਗਾਵਾ।
ਸਿਮਰ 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 ਗੁਣ ਗਾਵਾ, ਤੀਸਰੇ ਸਿਮਰ ਪਦ ਤੇ ਠਮਕ ਹੈ।
ਸਿਮਰ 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 ਗੁਣ ਗਾਵਾ, ਕਾਟੀ ਜਮ ਕੀ ਫਾਸਾ ਜੀਉ। ਅੰਮ੍ਰਿਤ ਵਰਖੈ ਅਨਹਦ ਬਾਣੀ, ਮਨ ਤਨ ਅੰਤਰ ਸਾਂਤ ਸਮਾਣੀ। ਤ੍ਰਿਪਤ ਅਘਾਏ ਰਹੇ ਜਨ ਤੇਰੇ, ਸਤਿਗੁਰ ਕੀਆ ਦਿਲਾਸਾ ਜੀਉ। ਜਿਸ ਕਾ ਸਾ ਤਿਨ ਤਿਸ ਤੇ ਫਲ ਪਾਇਆ, ਕਰ ਕਿਰਪਾ ਪ੍ਰਭ ਸੰਗ ਮਿਲਾਇਆ। ਆਵਣ ਜਾਣ ਰਹੇ ਵੱਡ ਭਾਗੀ, ਨਾਨਕ ਪੂਰਨ ਆਸਾ ਜੀਉ। ਮਾਝ ਮਹੱਲਾ ਪੰਜਵਾ। ਮੀਹ ਪਿਆ ਪਰਮੇਸ਼ਰ ਪਾਇਆ।
ਹਾਂਜੀ, ਮੀਂਹ ਮੀਂਹ ਪਿਆ ਪਰਮੇਸ਼ਰ ਪਾਇਆ।
ਜੀ ਜੰਤ ਸਭ ਸੁਖੀ ਵਸਾਇਆ, ਗਿਆ ਕਲੇਸ਼ ਭਇਆ ਸੁਖ ਸਾਚਾ। ਹਰ ਹਰ ਨਾਮ ਸਮਾਲੀ ਜੀਉ। ਜਿਸ ਕੇ ਸੇ ਤਿਨਹੀ ਪ੍ਰਤਪਾਰੇ, ਪਾਰ ਬ੍ਰਹਮ ਪ੍ਰਭ ਭਏ ਰਖਵਾਰੇ। ਸੁਣੀ ਬੇਨੰਤੀ ਠਾਕੁਰ ਮੇਰੈ, ਪੂਰਨ ਹੋਈ ਘਾਲੀ ਜੀਉ। ਸਰਬ ਜੀਆ ਕਉ ਦੇਵਨ ਹਾਰਾ, ਗੁਰ ਪ੍ਰਸਾਦੀ ਨਦਰ ਨਿਹਾਰਾ। ਜਲ ਥਲ ਮਹੀਅਲ ਸਭ ਤ੍ਰਿਪਤਾਣੇ, ਸਾਧੂ ਚਰਨ ਪਖਾਲੀ ਜੀਉ। ਮਨ ਕੀ ਇੱਛ ਪੁਜਾਵਣ ਹਾਰਾ, ਸਦਾ ਸਦਾ ਜਾਈ ਬਲਿਹਾਰਾ। ਨਾਨਕ ਦਾਨ ਕੀਆ ਦੁਖ ਭੰਜਨ, ਰਤੇ ਰੰਗ ਰਸਾਲੀ ਜੀਉ। ਮਾਝ ਮਹੱਲਾ ਪੰਜਵਾ। ਮਨ ਤਨ ਤੇਰਾ ਧਨ ਭੀ ਤੇਰਾ।
ਇਹ ਠਮਕ ਥੋੜੀ ਜੀ ਇਸ ਤਰ੍ਹਾਂ ਉਚਾਰਨ ਕਰਨਾ ਹੈ। ਮਨ ਤਨ ਤੇਰਾ, ਇੱਥੇ ਵਿਸਰਾਮ ਲਾ ਦੇਣਾ ਹੈ। ਧਨ ਭੀ ਤੇਰਾ।
ਮਨ ਤਨ ਤੇਰਾ ਧਨ ਭੀ ਤੇਰਾ, ਤੂੰ ਠਾਕੁਰ ਸੁਆਮੀ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ।
ਹਾਂਜੀ, ਸੁਆਮੀ ਤੇ ਵਿਸਰਾਮ। ਤੂੰ ਠਾਕੁਰ ਸੁਆਮੀ ਪ੍ਰਭ ਮੇਰਾ।
ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਸਦਾ ਸਦਾ ਤੂੰ ਹੈ ਸੁਖਦਾਈ, ਨਿਵ ਨਿਵ ਲਾਗਾ ਤੇਰੀ ਪਾਈ। ਕਾਰ ਕਮਾਵਾ ਜੇ ਤੁਧ ਭਾਵਾ, ਜਾ ਤੂੰ ਦੇਹ ਦਇਆਲਾ ਜੀਉ। ਪ੍ਰਭ ਤੁਮ ਤੇ ਲਹਿਣਾ, ਤੂੰ ਮੇਰਾ ਗਹਿਣਾ। ਜੋ ਤੂੰ ਦੇਹ ਸੋਈ ਸੁਖ ਸਹਿਣਾ, ਜਿੱਥੈ ਰਖੈ ਬੈਕੁੰਠ ਤਿਥਾਈ। ਤੂੰ ਸਭਨਾ ਕੇ ਪ੍ਰਤਪਾਲਾ ਜੀਉ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਠ ਪਹਿਰ ਤੇਰੇ ਗੁਣ ਗਾਇਆ। ਸਗਲ ਮਨੋਰਥ ਪੂਰਨ ਹੋਏ, ਕਦੇ ਨਾ ਹੋਏ ਦੁਖਾਲਾ ਜੀਉ। ਮਾਝ ਮਹੱਲਾ ਪੰਜਵਾ। ਪਾਰ ਬ੍ਰਹਮ ਪ੍ਰਭ ਮੇਘ ਪਠਾਇਆ।
ਪਾਰ ਬ੍ਰਹਮ ਪ੍ਰਭ, ਇੱਥੇ ਵਿਸਰਾਮ ਲੱਗ ਜਾਏਗਾ, ਮੇਘ ਪਠਾਇਆ।
ਪਾਰ ਬ੍ਰਹਮ ਪ੍ਰਭ ਮੇਘ ਪਠਾਇਆ, ਜਲ ਥਲ ਮਹੀਅਲ ਦਹਿ ਦਿਸ ਵਰਸਾਇਆ। ਸ਼ਾਂਤ ਭਈ ਬੁਝੀ ਸਭ ਤ੍ਰਿਸ਼ਨਾ।
ਹਾਂਜੀ, ਬੁਝੀ ਪੋਲਾ ਹੀ ਉਚਾਰਨ ਕਰਨਾ, ਇੱਥੇ ਬੁੱਝੀ ਨਹੀਂ ਕਹਿਣਾ ਹੈ। ਜਿੱਥੇ ਤ੍ਰਿਸ਼ਨਾ ਮਾਇਆ ਜਿਹੜੇ ਪਦ ਆਉਂਦੇ ਨੇ ਉੱਥੇ ਤਕਰੀਬਨ ਬੁਝੀ ਪਦ ਹੀ ਨਾਲ ਉਚਾਰਨ ਕਰਨਾ ਸਾਰੇ ਥਾਵਾਂ ਤੇ।
ਅਨੰਦ ਭਇਆ ਸਭ ਠਾਈ ਜੀਉ। ਸੁਖ ਦਾਤਾ ਦੁਖ ਭੰਜਨ ਹਾਰਾ, ਆਪੇ ਬਖਸ਼ ਕਰੇ ਜੀ ਸਾਰਾ।
ਆਪੇ ਬਖਸ਼ ਕਰੇ ਜੀ ਸਾਰਾ।
ਆਪੇ ਬਖਸ਼ ਕਰੇ ਜੀ ਸਾਰਾ, ਆਪਣੇ ਕੀਤੇ ਨੂੰ ਆਪ ਪ੍ਰਤਪਾਲੇ।
ਇੱਥੇ ਆਪਣੇ ਪਦ ਆਇਆ ਹੈ, ਇੱਥੇ ਔਂਕੜ ਨਹੀਂ, ਇੱਥੇ ਸਿੱਧਾ ਹੀ ਆਪਣੇ ਉਚਾਰਨ ਕਰਨਾ ਹੈ। ਆਪਣੇ ਕੀਤੇ ਨੂੰ ਆਪ ਪ੍ਰਤਪਾਲੇ।
ਆਪਣੇ ਕੀਤੇ ਨੂੰ ਆਪ ਪ੍ਰਤਪਾਲੇ, ਪਏ ਪੈਰੀ ਤਿਸਹਿ ਮਨਾਈ ਜੀਉ।
ਇਸ ਨੂੰ ਇਸੇ ਤਰ੍ਹਾਂ ਹੀ ਪਦ ਨੂੰ ਉਚਾਰਨ ਕਰਨਾ, ਪਏ ਨਹੀਂ ਕਹਿ ਦੇਣਾ, ਲਾ ਲਾ ਕੇ ਪਏ, ਛੇਤੀ ਬੋਲ ਦੇਣਾ। ਪਏ ਪੈਰੀ ਤਿਸਹਿ ਮਨਾਈ ਜੀਉ।
ਜਾ ਕੀ ਸ਼ਰਨ ਪਿਆ ਗਤ ਪਾਈਐ, ਸਾਸ ਸਾਸ ਹਰ ਨਾਮ ਧਿਆਈਐ। ਤਿਸ ਬਿਨ ਹੋਰ ਨ ਦੂਜਾ ਠਾਕੁਰ, ਸਭ ਤਿਸੈ ਕੀਆ ਜਾਈ ਜੀਉ। ਤੇਰਾ ਮਾਨ ਤਾਂ ਤੇਰਾ ਮਾਨ ਤਾਣ ਪ੍ਰਭ ਤੇਰਾ।
ਹਾਂਜੀ, ਇੱਥੇ ਠੀਕ ਹੈ ਵਿਸਰਾਮ। ਤੇਰਾ ਮਾਣ ਤਾਣ ਤਾਣ ਪ੍ਰਭ ਤੇਰਾ।
ਤੂੰ ਸੱਚਾ ਸਾਹਿਬ ਗੁਣੀ ਗਹਿਰਾ, ਨਾਨਕ ਦਾਸ ਕਹੈ ਬੇਨੰਤੀ, ਆਠ ਪਹਿਰ ਤੁਧ ਧਿਆਈ ਜੀਉ। ਮਾਝ ਮਹੱਲਾ ਪੰਜਵਾ। ਸਭੇ ਸੁਖ ਭਏ ਪ੍ਰਭ ਤੁਠੇ।
ਸਭੇ ਸੁਖ ਭਏ ਪ੍ਰਭ ਤੁਠੇ।
ਸਭੇ ਸੁਖ ਭਏ ਪ੍ਰਭ ਤੁਠੇ, ਗੁਰ ਪੂਰੇ ਕੇ ਚਰਨ ਮਨ ਬੁੱਠੇ। ਸਹਿਜ ਸਮਾਧ ਲੱਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਉ। ਅਗਮ ਅਗੋਚਰ ਸਾਹਿਬ ਮੇਰਾ, ਘਾਟ ਘਾਟ ਅੰਤਰ ਵਰਤੈ ਨੇਰਾ। ਸਦਾ ਅਲਿਪਤ ਜੀਆ ਕਾ ਦਾਤਾ, ਕੋ ਵਿਰਲਾ ਕੋ ਵਿਰਲਾ ਆਪ ਪਛਾਣੈ ਜੀਉ। ਪ੍ਰਭ ਮਿਲਣਾ ਪ੍ਰਭ ਮਿਲਣਾ ਕੀ ਏਹ ਨੀਸਾਣੀ।
ਮਿਲਣਾ ਮਿਲਣਾ ਪਦ ਨਾਣੇ ਨਾਲ ਉਚਾਰਨ ਕਰਨਾ ਹੈ। ਇਹ ਹਾਹੇ ਦੀ ਲਾਂ ਨਹੀਂ ਲਾ ਦੇਣੀ, ਈੜੀ ਦੀ ਲਾਂ ਨੂੰ ਵਧਾ ਦੇਣਾ, ਹਾਹਾ ਮੁਕਤਾ ਉਚਾਰਨ ਕਰਨਾ ਹੈ। ਇਹ ਇਸ ਤਰ੍ਹਾਂ ਉਚਾਰਨ ਕਰਨਾ। ਪ੍ਰਭ ਮਿਲਣਾ ਕੀ ਇਹ ਨਿਸ਼ਾਨੀ, ਨਿਸ਼ਾਨੀ।
ਪ੍ਰਭ ਮਿਲਣਾ ਕੀ ਏਹ ਨੀਸਾਣੀ, ਮਨ ਇੱਕੋ ਸੱਚਾ।
ਮਨ ਇੱਕੋ ਸੱਚਾ।
ਮਨ ਇੱਕੋ ਸੱਚਾ ਹੁਕਮ ਪਛਾਣੀ। ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਅਨੰਦ ਖਸਮ ਕੈ ਭਾਣੈ ਜੀਉ। ਹੱਥੀ ਦਿੱਤੀ ਪ੍ਰਭ ਦੇਵਨ ਹਾਰੈ, ਜਨਮ ਮਰਨ ਰੋਗ ਸਭ ਨਿਵਾਰੇ। ਨਾਨਕ ਦਾਸ ਕੀਏ ਪ੍ਰਭ ਆਪਣੇ, ਹਰ ਕੀਰਤਨ ਰੰਗ ਮਾਣੇ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।